ਜਿਹੜੀ ਇਹ ਹੋਟ ਪੈਂਤੀ ਸੈਕਟਰ ਦੇ ਹੋਟਲਾਂ ਦੀ ਲਾਈਨ ਹੈ ਨਾ, ਇਹ 'ਚ ਸਭ ਤੋਂ ਪਹਿਲਾਂ ਉਰਲੇ ਪਾਸਿਓਂ ਜਿਹੜੇ ਹੋਟਲ ਸ਼ੁਰੂ ਹੁੰਦੇ ਸੀ, ਉਹਦੇ 'ਚ ਸੀ ਇੱਕ ਦਾ ਨਾਂ ਸੀਗਾ ਕਪਲ, ਇੱਕ ਦਾ ਨਾਂ ਸੀ ਰੇਖੀ।
ਜੀ। ਜੀ।
ਰੇਖੀ ਹੋਟਲ 'ਚ ਮੈਨੂੰ ਤਾਂ ਯਾਦ ਆ ਵੀ ਰੇਖੀ ਹੋਟਲ 'ਚ ਠਹਿਰਾਇਆ ਅਤੇ ਖਾਣ ਪੀਣ ਦਾ ਤਾਂ ਚਲੋ ਉਹ ਤਾਂ ਹੁੰਦਾ ਹੀ ਆ ਜਿਹਨੂੰ ਮਹਿਮਾਨ ਆ, ਉਹ ਕਮਲ ਬਦਰੋਈ ਉਹਨਾਂ ਨੇ ਪ੍ਰਬੰਧ ਕੀਤਾ ਸੀ। ਸਵੇਰੇ ਚਾਰ ਪੰਜ ਵਜੇ ਰਿਕਸ਼ਾ ਕਰਕੇ ਮੇਰੇ ਘਰੇ ਆ ਗਿਆ। ਮੈਂ ਬੱਤੀ ਸੈਕਟਰ ਕਿਰਾਏ 'ਤੇ ਰਹਿੰਦਾ ਸੀਗਾ ਫਸਟ ਫਲੋਰ 'ਤੇ, ਅਤੇ ਬਾਹਰੋਂ ਬੈਲ ਮਾਰੀ ਅਤੇ ਤੇ ਮੈਂ ਦੇਖਿਆ ਰਿਕਸ਼ੇ 'ਚ ਚਾਂਦੀ ਰਾਮ ਬੈਠਾ।
ਜੀ।
ਅਤੇ ਉਹ ਆਇਆ, ਉੱਪਰ ਚੜ੍ਹਾ ਲਿਆ ਪੌੜੀਆਂ, ਕਹਿੰਦਾ ਕਿੱਥੇ ਉੱਥੇ ਮੈਨੂੰ ਪਾਇਆ ਯਾਰ ਪੋਲੇ ਜਿਹੇ ਗੱਦਿਆਂ 'ਤੇ, ਮਤਲਬ ਚਾਰ ਕੁ ਇੰਚੀ ਦੇ ਗਦੈਲੇ ਸੀ ਨਾ। ਹੁਣ ਦੇਸੀ ਬੰਦਾ ਸੀ, ਪੇਂਡੂ ਬੰਦਾ ਸੀਗਾ, ਅਤੇ ਉਹ ਇਸ ਕਹਿੰਦਾ ਉਹ ਨਾ ਗਦੈਲਿਆਂ 'ਤੇ, ਪੋਲੇ ਗਦੈਲਿਆਂ 'ਤੇ ਮੈਨੂੰ ਤਾਂ ਨੀਂਦ ਹੀ ਨਹੀਂ ਆਈ। ਉਹ ਤਾਂ ਪਾਸਾ ਲੈਂਦੇ ਆ, ਉਹਦੇ ਵਿੱਚ ਬੰਦਾ ਉਹੀ ਖੁੱਭ ਜਾਂਦਾ ਯਾਰ, ਅਤੇ ਮੇਰੀ ਤਾਂ ਅਜੇ ਨੀਂਦ ਨਹੀਂ ਪੂਰੀ ਆਈ, ਮੈਂ ਇੱਥੇ ਦੋ ਘੰਟੇ ਪਹਿਲਾਂ ਤੇਰੇ ਸੌਂਦਾ, ਫਿਰ ਮੈਂ ਲੁਧਿਆਣੇ ਨੂੰ ਜਾਣਾ। ਚਲੋ ਪੈ ਗਿਆ। ਸਵੇਰੇ ਅਸੀਂ ਬ੍ਰੇਕਫਾਸਟ ਜੀ ਕਰਕੇ, ਮੈਂ ਵੀ ਲੁਧਿਆਣੇ ਜਾਣਾ ਸੀ।